ਹੈਲੋ, ਇਹ ਤੁਸੀਂ ਤਸਵੀਰਾਂ ਰਾਹੀਂ ਦੇਖਦੇ ਆ, ਸਵੇਰੇ ਸੱਤ ਵਜੇ ਦਾ ਟਾਈਮ ਹੈ। ਸੱਤ ਵਜੇ ਦੇ ਟਾਈਮ ਦੇ ਉੱਤੇ ਯੂਪੀ ਜਿਹੜੀ ਆ ਰੋਡਵੇਜ, ਯੂਪੀ ਰੋਡਵੇਜ, ਉਹ ਜਲੰ- ਜਲੰਧਰ ਤੋਂ ਲੁਧਿਆਣੇ ਸਾਈਡ ਜਾ ਰਹੀ ਸੀਗੀ। ਪਿੱਛੇ ਇੱਕ ਅਹ, ਅਹ, ਬੱਸ, ਪ੍ਰਾਈਵੇਟ ਬੱਸ ਜਿਹੜੀ ਆ ਉਹ ਜਾ ਰਹੀ ਸੀ। ਉਸ ਦੇ ਨਾਲ ਟੱਕਰ ਹੋਣ ਕਾਰਨ ਫਲਾਈਓਵਰ ਤੋਂ ਜਿਹੜੀ ਯੂਪੀ ਰੋਡਵੇਜ ਬੱਸ ਆ, ਉਹ ਫਲਾਈਓਵਰ ਤੋਂ ਅੱਧੀ ਉਤਰ ਗਈ। ਤੁਸੀਂ ਤਸਵੀਰਾਂ ਰਾਹੀਂ ਦੇਖ ਸਕਦੇ ਹੋ ਮੌਕੇ ਦੀਆਂ ਸੰਘਣੀਆਂ ਜਿਹੜੀਆਂ ਤਸਵੀਰਾਂ, ਸੰਘਣੀ ਧੁੰਦ ਵਿੱਚ ਤੁਸੀਂ ਦੇਖ ਸਕਦੇ ਹੋ ਤਸਵੀਰਾਂ ਰਾਹੀਂ, ਜਿਹੜੀ ਯੂਪੀ ਆ ਬੱਸ, ਯੂਪੀ ਦੀ ਜਿਹੜੀ ਪ- ਰੋਡਵੇਜ ਬੱਸ ਆ, ਉਹ ਫਲਾਈਓਵਰ ਤੋਂ ਅੱਧੀ ਫਲਾਈਓਵਰ ਤੋਂ ਉਤਰ ਗਏ, ਜਿਹੜਾ ਜਾਨੀ ਨੁਕਸਾਨ ਤੋਂ ਬਚਾ ਰਿਹਾ। ਡਰਾਈਵਰ ਨੇ ਵੀ ਜਾਣਕਾਰੀ ਦਿੱਤੀ ਵੀ ਪੰਜ ਤੋਂ ਛੇ ਸਵਾਰੀਆਂ ਜਿਹੜੀਆਂ ਬੱਸ ਦੇ ਵਿੱਚ ਯਾਤਰੀ ਸਫ਼ਰ ਕਰ ਰਹੀਆਂ ਸੀਗੀਆਂ, ਉਹਨਾਂ ਦਾ ਬਚਾ ਰਿਹਾ, ਡਰਾਈਵਰ ਦਾ ਵੀ ਬਚਾ ਰਿਹਾ। ਤਸਵੀਰ
दस पंद्रह की स्पीड होगी।
ਠੀਕ ਹੈ ਜੀ।
ये देखने इतनी स्पीड में गाड़ी मारी कि एक साइड लगी तो गाड़ी घूम गई।
ਆ ਜਿਹੜੀ ਗੱਡੀ ਆਏ ਵੱਜੀ ਆ ਪਿੱਛੋਂ?
ये ये आ रही थी वो अपने पीछे की मारी।
ਇਹਨਾਂ ਸਵਾਰੀਆਂ ਕਿੰਨੀਆਂ ਕੁ ਸੀ?
हमारे पास पाँच चार चार पाँच।
ਉਹਨਾਂ ਦਾ ਕਿੰਨੀਆਂ ਕੁ ਸੀ?
नहीं नहीं।
ਠੀਕ ਹੈ।
ਭਾਜੀ, ਕੀ ਗੱਲਬਾਤ ਹੋਈ ਹੈ? ਤੁਸੀਂ ਪੈਟਰੋਲਿੰਗ ਪਾਰਟੀ ਵੱਲੋਂ ਪਹੁੰਚੇ, ਕੀ ਲੱਗਦਾ?
ਭਾਜੀ, ਧੁੰਦ ਜ਼ਿਆਦਾ ਹੋਣ ਕਰ ਮੈਂ ਏਐਸਆਈ ਜਸਵਿੰਦਰ ਸਿੰਘ, ਸੜਕ ਸੁਰੱਖਿਆ ਫੋਰਸ, ਰੂਟ ਨੰਬਰ ਚੁਰਾਨਵੇਂ ਪੰਜ ਸੌ ਛੇ, ਸਤਲੁਜ ਬ੍ਰਿਜ ਤੋਂ ਚਚਰਾੜੀ ਤੱਕ ਸਾਡਾ ਰੂਟ ਆ।
ਕੀ ਨਾਂ ਤੁਹਾਡਾ? ਠੀਕ ਹੈ।
ਧੁੰਦ ਜ਼ਿਆਦਾ ਹੋਣ ਕਾਰਨ ਇਹ ਹਾਦਸਾ ਵਾਪਰਿਆ।
ਹਾਂਜੀ।
ਸਵਾਰੀਆਂ ਦਾ ਬਚਾਅ ਇਹਦੇ ਵਿੱਚ। ਦੋ ਬੱਸਾਂ ਸੀਗੀਆਂ, ਜਿਹੜੀ ਕਿ ਪਿੱਛੋਂ ਇੱਕ ਬੱਸ ਨੇ ਹਿੱਟ ਕਰ ਦਿੱਤਾ ਉਹਨੂੰ, ਤੇ ਸਵਾਰੀਆਂ ਦਾ ਬਚਾਅ ਬਿਲਕੁਲ, ਤੇ ਅਸੀਂ ਮੌਕੇ ਤੇ ਪਹੁੰਚ ਚੁੱਕੇ ਹਾਂ ਹੁਣ ਰੋਡ ਕਲੀਅਰ।
ਤੁਸੀਂ ਦੇਖ ਸਕਦੇ ਤਸਵੀਰਾਂ ਰਾਹੀਂ ਮੈਂ ਫਲਾਈਓਵਰ ਤੋਂ ਅੱਧੀ ਬੱਸ ਉਤਰੀ ਆ।
ਹਾਂਜੀ।
ਕੀ ਕਹਿਣਾ ਚਾਹੁੰਦੇ?
ਇਹ ਤਾਂ ਹੁਣ ਨੁਕਸਾਨ ਹੋ ਗਿਆ ਜੀ ਇਹਨਾਂ ਦਾ, ਗੱਡੀਆਂ ਵਿੱਚ ਪਿੱਛੋਂ ਵੱਜ ਗਈ ਆ ਗੱਡੀ, ਓਵਰ ਕੰਟਰੋਲ ਹੋਣ ਕਰਕੇ ਬਚਾਅ ਹੋ ਗਿਆ ਵੀ ਥੱਲੇ ਨਹੀਂ ਪੁਲ ਤੇ ਉਤਰ ਗਈ ਇਹ। ਅਸੀਂ ਹੁਣ ਹੈਡਰਾ ਹੈਡਰੇ ਦੀ ਮਦਦ ਦੇ ਨਾਲ ਇਹਨੂੰ ਸਾਈਡ ਤੇ ਕਰਾ ਕੇ ਤੇ ਟ੍ਰੈਫਿਕ ਚਾਲੂ ਕਰਵਾ ਰਹੇ ਹਾਂ।
ਠੀਕ ਹੈ।